ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦੇ ਸਾਰੇ ਸਤਿਕਾਰਯੋਗ ਜਿਹੜੇ ਮਿਨਿਸਟਰ ਸਾਹਿਬਾਨ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪਾਰਟੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੈਨੂੰ ਇੰਪਰੂਵਮੈਂਟ ਟਰਸਟ Phagwara ਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਸੌਂਪੀ ਹੈ। ਔਰ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਇਹ ਭਰੋਸਾ ਦਿਵਾਉਂਦਾ ਹਾਈ ਕਮਾਂਡ ਨੂੰ ਵੀ ਤੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹਨਾਂ ਨੇ ਜੋ ਵਿਸ਼ਵਾਸ ਮੇਰੇ ਤੇ ਪ੍ਰਗਟਾਇਆ, ਮੈਂ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਖਰਾ ਉਤਰਾਂਗਾ ਔਰ ਆਪਣੀ ਜ਼ਿੰਮੇਵਾਰੀ ਨੂੰ ਜਿਹੜਾ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗਾ।
ਕੀ ਪ੍ਰਾਇਓਰਟੀ ਹੋਗੀ ਤੁਹਾਡੀ ਇਹ ਚਾਰਜ ਲੈਣ ਤੋਂ ਬਾਅਦ?
ਦੇਖੋ, ਇੰਪਰੂਵਮੈਂਟ ਟਰਸਟ ਜਿਹੜਾ ਬਹੁਤ ਲੰਬੇ ਸਮੇਂ ਤੋਂ ਜਿਹੜਾ ਆ ਉਹ ਚੇਅਰਮੈਨ ਤੋਂ ਸੱਖਣਾ ਹੀ ਸੀਗਾ ਤੇ ਪਿਛਲੇ ਸਮੇਂ ਦੇ ਵਿੱਚ ਥੋੜ੍ਹੇ ਟਾਈਮ ਵਾਸਤੇ ਚੇਅਰਮੈਨ ਸਾਹਿਬ ਸਾਡੇ ਹੀ ਪਾਰਟੀ ਨੇ ਹੀ ਨਿਯੁਕਤ ਕੀਤੇ ਸੀਗੇ, ਲੇਕਿਨ ਲੰਬੇ ਸਮੇਂ ਤੋਂ ਜਿਹੜਾ ਉਹਦਾ ਕਾਰਜਕਾਲ ਲਗਭਗ ਜਿਹੜਾ ਹੈਗਾ ਉਹ ਨਾਮਾਤਰ ਰਿਹਾ। ਤੋ ਹੁਣ ਕਿਉਂਕਿ ਇੰਨੀ ਦੇਰ ਤੋਂ ਜਿਹੜਾ ਕੰਮ ਬੰਦ ਹੀ ਪਿਆ, ਉਹਨੂੰ ਪਹਿਲਾਂ ਲਾਈਨ ਤੇ ਲੈ ਕੇ ਆਵਾਂਗੇ। ਬਾਕੀ ਜੋ ਲੋਕਾਂ ਦੀਆਂ ਡਿਮਾਂਡਸ ਨੇ, ਜੋ ਲੋਕ ਜਿਹੜੀ ਇਸ ਇੰਪਰੂਵਮੈਂਟ ਟਰਸਟ ਤੋਂ ਆਸ ਉਮੀਦ ਰੱਖਦੇ ਆ, ਕੋਸ਼ਿਸ਼ ਕਰਾਂਗੇ ਕਿ ਅਰਸਾ ਚਾਹੇ ਆਪਣੇ ਕੋਲ ਥੋੜ੍ਹਾ ਆ, ਲੇਕਿਨ ਉਹਦੇ ਵਿੱਚ ਉਹਨਾਂ ਦੀ ਆਸ ਉਮੀਦ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇੱਕ ਪਾਸੇ ਤੁਸੀਂ ਸੂਬੇ ਦੇ ਐਸਸੀ ਸੈੱਲ ਦੇ ਜਨਰਲ ਸਕੱਤਰ ਵੀ ਹੋ, ਦੂਜੇ ਪਾਸੇ ਤੁਹਾਨੂੰ ਇੱਕ ਹੋਰ ਵੱਡਾ ਅਹੁਦਾ ਦੇ ਦਿੱਤਾ ਗਿਆ। ਕਿਵੇਂ ਕਰੋਗੇ ਇਹ ਦੋਨਾਂ ਨੂੰ ਸੰਭਾਲੋਗੇ ਕਿੱਦਾਂ?
ਦੇਖੋ, ਪਾਰਟੀ ਜਿਹੜੀ ਹੈ ਉਹ ਜਦੋਂ ਕਿਸੇ ਦੇ ਵਿੱਚ ਕੰਮ ਕਰਨ ਦੀ ਕੋਈ ਲਗਨ ਹੋਵੇ, ਮਿਹਨਤ ਹੋਵੇ, ਇੱਛਾ ਸ਼ਕਤੀ ਹੋਵੇ, ਤਾਂ ਫਿਰ ਹਾਈ ਕਮਾਂਡ ਉਹਦੇ ਮੁਤਾਬਕ ਹੀ ਭਾਰ ਪਾਉਂਦੀ ਹੈ। ਤੇ ਜੇ ਕੋਈ ਭਾਰ ਚੱਕਣ ਦੇ ਕਾਬਲ ਹੈ ਤਦੇ ਹੀ ਭਾਰ ਪਾਇਆ ਜਾਂਦਾ। ਔਰ ਜੇ ਪਾਰਟੀ ਨੇ ਮੈਨੂੰ ਇਹ ਇਸ ਕਾਬਲ ਸਮਝਿਆ ਵੀ, ਕਿਉਂਕਿ ਮੈਂ ਜਿੱਥੇ ਜਿੱਥੇ ਵੀ ਮੇਰੀ ਜ਼ਿੰਮੇਵਾਰੀ ਲਗਾਈ ਪਾਰਟੀ ਨੇ, ਮੈਂ ਉਸ ਜ਼ਿੰਮੇਵਾਰੀ ਨੂੰ ਪੂਰੇ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਇਆ। ਤੋ ਅੱਜ ਉਸ ਦਾ ਨਤੀਜਾ ਹੈ ਕਿ ਉਹਨਾਂ ਨੇ ਮੈਨੂੰ ਸਰਕਾਰ ਦੇ ਵਿੱਚ ਜਿਹੜੀ ਹੈ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੋ ਜਿਹੜੀ ਇਹ ਜ਼ਿੰਮੇਵਾਰੀ ਹੈ, ਇਹਨੂੰ ਵੀ ਬਾਖੂਬੀ ਨਿਭਾਵਾਂਗੇ।
ਸਰ, Phagwara ਸ਼ਹਿਰ ਦੇ ਅੰਦਰ ਹੀ ਨਗਰ ਸੁਧਾਰ ਟਰਸਟ ਦੀਆਂ ਅਨੇਕਾਂ ਜ਼ਮੀਨਾਂ ਜਿੱਥੇ ਕਿ ਆਮ ਲੋਕਾਂ ਵੱਲੋਂ ਕਬਜ਼ੇ ਕੀਤੇ, ਉਹਦੇ ਖਿਲਾਫ ਤੁਹਾਡਾ ਕਿੱਦਾਂ ਐਕਸ਼ਨ ਹੋਵੇਗਾ ਅਗਲਾ?
ਦੇਖੋ, ਮੈਂ ਹਜੇ ਤੱਕ ਕਿਉਂਕਿ ਮੇਰੇ ਕੋਲ ਹਜੇ ਚਾਰਜ ਨਹੀਂ ਮੈਂ ਲਿਆ, ਜਿੰਨੀ ਦੇਰ ਤੱਕ ਚਾਰਜ ਨਹੀਂ ਲਵਾਂਗੇ, ਜਿੰਨੀ ਦੇਰ ਤੱਕ ਦੇਖਾਂਗੇ ਨਹੀਂ ਵੀ ਕਿੱਥੇ ਕੀ ਪਿਆ, ਮੈਂ ਬਿਨਾਂ ਸਿਰ ਪੈਰ ਤੋਂ ਕੋਈ ਗੱਲ ਆਪਣੇ ਮੂੰਹ ਦੇ ਵਿੱਚੋਂ ਕੱਢਾਂ ਕਿ ਜਿੱਥੇ ਕਬਜ਼ਾ ਹੋਇਆ ਹੈ ਮੈਂ ਛੁਡਾਊਂਗਾ, ਪਹਿਲਾਂ ਇਹ ਪਤਾ ਲੱਗ ਜਾਏ ਵੀ ਕਬਜ਼ੇ ਹੈ ਕਿੱਥੇ ਕਿੱਥੇ।
ਜਰਨੈਲ ਜੀ, ਹੋਰ ਵੀ ਸਾਥੀ ਹੈ ਹੁਣ ਕੀਤਾ ਤੁਹਾਨੂੰ?
ਜੀ, ਮੇਰੇ ਨਾਲ ਮੇਰੇ ਸਤਿਕਾਰਯੋਗ ਸਾਥੀ ਜਿਹੜੇ ਡਾਕਟਰ ਗੋਗੀ ਜੀ, ਸੰਤੋਸ਼ ਗੋਗੀ ਜੀ, ਉਹਨਾਂ ਨੂੰ ਟਰਸਟ ਦੇ ਮੈਂਬਰ ਲਗਾਇਆ ਔਰ ਅਸ਼ੋਕ ਭਾਟੀਆ ਜੀ ਨੂੰ ਟਰਸਟ ਦੇ ਮੈਂਬਰ ਲਗਾਇਆ।
ਠੀਕ ਹੈ।
Thank you sir.